ਕੁੜੇ ਸਰਬਜੀਤ।
ਕੌਣ ਹੈ? ਹਾਂ ਤਾਈ।
ਮੈਂ ਤਾਂ ਤੇਰੇ ਕੋਲੇ ਆਈ ਸਾਂ।
ਕਿਵੇਂ ਸੀ? ਮੈਂ ਤਾਂ ਚਾਹ ਬਣਾਈ ਜਾਨੀ ਐ, ਬਹਿ ਜਾ।
ਚਾਹ ਬਣਾ ਲਾ ਫਿਰ।
ਹੋਰ ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ।
ਹੋਰ ਠੀਕ ਐ?
ਹਾਂ, ਠੀਕ ਆ।
ਚਾਹ ਬਣਾਈ ਜਾਂਦੀ ਸੀ ਮੈਂ ਤਾਂ।
ਫਿਰ ਤੂੰ
ਮੈਂ ਕਿਹਾ ਕੱਪੜੇ ਧੋਣ ਲੱਗੂੰਗੀ ਫੇਰ। ਕਿਵੇਂ? ਹੋਰ ਠੀਕ ਐ?
ਰਿਸ਼ਤੇ ਨੂੰ ਆਂਹਦੀ ਸਾਂ ਮੁੰਡੇ ਨੂੰ, ਮੇਰੇ ਭਤੀਜੇ ਨੂੰ ਕਰਾਉਣ ਨੂੰ, ਫਿਰ ਉਹ ਕਰਾ ਦਿੰਦੀ।
ਤਾਈ, ਉਹ ਨਾ ਮੈਂ ਤਾਂ ਹੀ ਨੀ ਤੇਰੇ ਕੋਲੇ ਦੁਬਾਰੇ ਗੱਲ ਛੇੜੀ।
ਹਾਂ।
ਮੈਂ ਨਾ ਉਹ ਜਿਹੜੀ ਤੂੰ ਫੋਟੋ ਮੈਨੂੰ ਦਿਖਾਈ ਸੀਗੀ ਤੇ ਮੈਂ ਨਾ ਉਹ ਕੁੜੀ ਨੂੰ ਭੇਜਤੀ ਸੀ ਫੋਟੋ।
ਅੱਛਾ।
ਉਹ ਤਾਂ ਕੁੜੀ ਕਹਿੰਦੀ ਮੁੰਡਾ ਨੀ ਸੋਹਣਾ।
ਲਾ। ਲੈ ਹੁਣ ਮੋਬਾਈਲਾਂ ਤੇ ਆਹ ਕੁਛ ਹੋਣ ਲੱਗ ਗਿਆ।
ਹਾਂ, ਉਹ ਕਹਿੰਦੀ ਮੁੰਡਾ ਨੀ ਸੋਹਣਾ। ਐ ਸੀ ਤਾਈ, ਅੱਗੇ ਜ਼ਮਾਨਾ ਸੀਗਾ ਹਨਾ, ਵੀ ਜਿਵੇਂ ਮਾਂ ਪਿਓ ਕਰ ਦਿੰਦਾ ਠੀਕ ਸੀ, ਹੁਣ ਤਾਂ ਕੁੜੀਆਂ ਆਪ ਵੇਖਦੀਆਂ ਨੇ।
ਉਹ ਵੇਖਦੀਆਂ।
ਹੁਣ ਮੁੰਡੇ ਤਾਂ ਸਮਾਂ ਦੀ ਜਵਾਬ ਨਹੀਂ ਦਿੰਦੇ ਕਿ ਉਹ ਕੁੜੀਆਂ ਦੀ ਥੋੜ ਬਹੁਤ ਹੋਈ ਪਈ ਐ।
ਹਾਂ।
ਤੇ ਹੁਣ ਕੁੜੀਆਂ ਆਈਲੈਟਸ ਕਰੀ ਬੈਠੀਆਂ, ਬਾਹਰ ਵਗ ਜਾਂਦੀਆਂ ਨੇ, ਆਪ ਫਿਰ ਦੇਖ ਕੇ ਉਵੇਂ ਕਰਾਉਂਦੀਆਂ, ਜਵਾਬ ਦੇ ਦਿੰਦੀਆਂ ਵੀ ਮੁੰਡਾ ਪਸੰਦ ਨਹੀਂ ਹੈਗਾ।
ਸੋਹਣਾ ਸੋਹਣਾ ਬੰਦੇ ਚ। ਤੇ ਜੇ ਮੁੰਡਾ ਨਸ਼ੇ ਕਰਦਾ ਹੋਇਆ ਤੇ ਕੱਲਾ ਸੋਹਣਾ ਹੋਇਆ, ਉਹਨੂੰ ਕੀ ਕਰੂਗੀ? ਤੇ ਮੁੰਡੇ 'ਚ ਜੇ ਗੁਣ ਹੋਣਗੇ ਤਾਂ ਫਿਰ
ਮੇਰੀ ਗੱਲ ਸੁਣ ਤਾਈ, ਇਹ ਤਾਂ ਉਹ ਸਹੀ ਗੱਲ ਆ ਊਂ ਤਾਂ ਤੇਰੀ। ਜਿਵੇਂ ਹੁਣ ਅੱਗੇ ਦੇਖ ਆਪਣੇ ਰਿਸ਼ਤੇਦਾਰੀ ਚ, ਉਧਰ ਰਿਸ਼ਤੇਦਾਰੀ ਚ ਆਈਂ ਦੇਖ, ਵਿਆਹਾਂ 'ਚ 10-10 ਦਿਨ ਵਿਆਹ ਚੱਲਦਾ।
ਹਾਂ।
ਤੇ ਉੱਥੇ ਰਿਸ਼ਤੇਦਾਰੀ 'ਚ ਹੀ ਰਿਸ਼ਤੇਦਾਰੀ 'ਚ ਦੇਖ ਕਰ ਦਿੰਦੇ ਗਾਹਾਂ ਟੰਗ ਬਾਂਹ ਫੜ ਕੇ ਆਈਂ ਹਨਾ।
ਹਾਂ ਹਾਂ।
ਤਾਂ ਦੇਖ ਪਤਾ ਹੁੰਦਾ ਸੀ, ਪਤਾ ਹੁੰਦਾ ਸੀ ਵੀ ਇਹ ਭਾਈ ਇਹਨਾਂ ਦਾ ਜਦੋਂ ਪਿਓ ਦਾਦਾ ਨੀ ਕੋਈ ਨਸ਼ਾ ਕਰਦਾ, ਮੁੰਡਾ ਵੀ ਨੀ ਕਰਦਾ ਹੋਣਾ।
ਅਗਲਾ ਕਰ ਦਿੰਦਾ ਹੈ। ਹਾਂ। ਹਾਂ।
ਹੁਣ ਦੇਖ 20-20 ਸਾਲ ਦੀਆਂ, 18-18 ਸਾਲ ਦੀਆਂ ਜਦੋਂ ਆਈਲੈਟਸ ਕੱਢ ਲੈਂਦੀਆਂ ਨੇ, ਉਹਨਾਂ ਨੂੰ ਸੂਹ ਨੀ ਸੜੱਪਾ ਨੀ ਹੁੰਦਾ, ਆਪ ਹੀ ਬਸ ਦੇਖ ਕੇ ਵੀ ਹਾਂ ਇਹ ਤਾਂ ਬਹੁਤ ਵਧੀਆ ਮੁੰਡਾ ਹੈ। ਕਹਿ ਦਿੰਦੀਆਂ ਅਸੀਂ ਦੇਖਿਆ ਭਾਲਿਆ, ਬਹੁਤ ਵਧੀਆ ਹੈ।
ਹਾਂ, ਇੱਕ ਵਧੀਆ ਦੇਖ ਲਿਆ, ਕੋਲੇ ਭਾਵੇਂ ਕੁਛ ਨਾ ਹੋਵੇ।
ਹਾਂ, ਤਾਂ ਹੀ ਤਲਾਕ ਬਾਹਲੇ ਜ਼ਿਆਦੇ ਵਧੇ ਪਏ ਨੇ।
ਹਾਂ, ਤਾਂਹੀਓ ਤਾਂ ਹੈ।
ਹਾਂ, ਹੁਣ ਮੈਂ ਤਾਂ ਐਵੇਂ ਕਹਿ ਦਿਆਂ ਤਾਈ, ਉਹਦੇ ਤੇਰੀ ਗੱਲ ਨਾ ਸੁਣ ਕੇ ਮੈਂ ਆਖਿਆ ਚੱਲ ਕਰਾ ਦਿਆਂਗੇ ਹਨਾ।
ਹਾਂ।
ਮੈਂ ਕੁੜੀ ਨੂੰ ਫੋਟੋ ਭੇਜੀ ਸੀ, ਪਰ ਕਹਿੰਦੀ ਸੋਹਣਾ ਨੀ ਮੁੰਡਾ। ਹੁਣ ਮੈਂ ਤਾਂ ਹੀ ਹੁਣ ਮੈਂ ਕੀ ਆਖਾਂ ਫਿਰ ਮੈਂ ਤੈਨੂੰ?
ਗੁਣ ਸੋਹਣੇ ਚਾਹੀਦੇ ਆ। ਸੋਹਣੇ ਨੂੰ ਕੀ ਚੱਟਣਾ ਹੈ?
ਕੋਈ ਨੀ, ਚੱਲ ਮੈਂ ਹੁਣ ਹੋਰ ਕੋਈ ਦੇਖੂੰ, ਜੇ ਕੋਈ ਹੋਰ ਹੋਇਆ ਨਾ, ਫਿਰ ਮੈਂ ਕਰਾਉਂਗੀ ਜ਼ਰੂਰ, ਕੋਈ ਨੀ।
ਹਾਂ। ਚੱਲ ਚੰਗਾ ਭਾਈ, ਵੇਖ ਲਈ, ਮੈਂ ਤਾਂ ਹੀ ਆਈ ਸਾਂ।
ਉਹ ਵੀਰਪਾਲ ਵੀ ਰੋਜ਼ ਕਹਿੰਦੀ ਆ, ਉਹਦੇ ਵੀ ਭਰਾ ਨੂੰ ਕਰਾਉਣਾ ਹੈਗਾ।
ਹਾਂ, ਵੇਖ ਲਓ ਭਾਈ।
ਹਾਂ, ਨਾ ਨਾ, ਕੋਈ ਨੀ, ਮੈਂ ਦੇਖੂੰਗੀ ਜੇ ਕੋਈ ਹੋਰ ਹੋਈ ਕੁੜੀ।
ਮਸਾਂ ਮਿਲਦਾ, ਮਿਲਦਾ ਨਹੀਂ ਹੁੰਦਾ।
ਹਾਂ,
ਨਾ ਹੀ ਚੰਗਾ ਮੁੰਡਾ ਮਿਲੇ। ਹਾਂ।
ਨਾ, ਨਾ, ਕੋਈ
ਕਰਦਾ ਹੋਵੇ, ਗੁਣ ਸੋਹਣੇ ਹੋਣ। ਹੈਂ, ਰੰਗ ਤਾਂ ਦੋ ਹੀ ਹੁੰਦੇ ਆ, ਕਾਲਾ ਗੋਰਾ।
ਇਹ ਤਾਂ ਹੈ, ਇਹ ਕੋਈ ਸਮਝਦਾ ਨਹੀਂ ਨਾ।
ਹਾਂ, ਕੌੜ ਤੁੰਮੇ ਸੋੜੇ ਵਾਹਣਾਂ ਚ ਪਏ ਆ।
ਕੋਈ ਨੀ, ਮੈਨੂੰ ਲੱਗਦਾ ਚਾਹ ਨੂੰ ਉਬਾਲਾ ਆ ਗਿਆ, ਮੈਂ ਚਾਹ ਲਿਆਉਣੀ, ਤੂੰ ਚਾਹ ਪੀ ਕੇ ਜਾਈਂ, ਕੋਈ ਨੀ, ਟੈਨਸ਼ਨ ਨਾ ਲੈ।
ਹਾਂ।
ਜੇ ਕੋਈ ਹੋਈ ਨਾ ਕੁੜੀ, ਮੈਂ ਧਿਆਨ ਮਾਰੂੰਗੀ, ਕੋਈ ਨੀ, ਦੇਖੂੰਗੀ, ਕਰਾਉਂਗੀ।
ਕਰਾਈਂ ਜ਼ਰੂਰ ਵੇਖ ਕੇ।
ਕਰਾਉਂਗੀ, ਕੋਈ ਨੀ। ਹੋਰ ਮੈਂ ਇੰਨਾ ਸਿਆਣਾ ਮੁੰਡਾ ਵੀ ਦੇਖ ਕਿੰਨਾ ਕੰਮ ਕਰਦਾ ਹੈਗਾ।
ਸਿਆਣੀ ਤਾਂਹੀਓ ਤਾਂ ਹੈ, ਤਾਂਹੀਓ ਆਂਹਦੇ ਵੀ ਸਿਆਣੀ ਕੁੜੀ ਹੋਵੇ।
ਕੰਮ ਕਰਦਾ ਹੋਵੇ, ਕਹਿੰਦੇ ਭਾਵੇਂ ਕੁਸ ਦੀ ਕੁਸੀ ਬਣਾ ਲਾ ਕੰਮ ਕਰਕੇ।
ਕੰਮ ਵਾਲਾ ਚਾਹੀਦਾ।
ਹਾਂ। ਨਾ ਕੋਈ ਨੀ, ਮੈਂ ਦੇਖੂੰਗੀ।
ਚੰਗਾ।
ਹਾਂ।
ਚਲਾ ਮੇਰੇ ਨਾਲ ਕਰਕੇ ਗਿੱਟ ਮਿੱਟ ਤੇ ਹੁਣ ਹੋਰ ਹੀ ਗੱਲਾਂ ਬਣਾਈ ਜਾਂਦੀ ਐ, ਕੀ ਪਤਾ ਕਿਸੇ ਨਾਲ ਹੋਰ ਕਰਾਈ ਬੈਠੇ, ਹੁਣ ਪਰਦੇ ਪਾਉਂਦੀ ਫਿਰਦੀ ਐ। ਹੈਂ?
ਲੈ ਤਾਈ ਚਾਹ।
ਤੇ ਵੀਰ ਮੈਂ ਤਾਂ ਚਾਹ ਤਾਂ ਤੇਰੀ ਫੇਰ ਹੀ ਪੀਵਾਂ ਜੇ ਰਿਸ਼ਤਾ ਕਰਾਉਂਦੀ।
ਕੋਈ ਨੀ, ਕੋਈ ਨੀ, ਟੈਨਸ਼ਨ ਨਾ ਲੈ, ਕਰਾਉਂਗੀ ਜੇ ਕੋਈ ਹੋਇਆ।
ਹਾਂ, ਉਹ ਤਾਂ ਮੇਰਾ ਤਾਂ ਤੂੰ ਹੌਸਲਾ ਜਿਹਾ ਢਾਤਾ ਵੀ।
ਨਾ ਨਾ, ਮੇਰੀ ਗੱਲ ਸੁਣ ਤਾਈ, ਮੇਰੀ ਗੱਲ, ਜਦੋਂ ਮੈਂ ਤੈਨੂੰ ਕਹਿ ਹੀ ਦਿੱਤਾ ਮੈਂ ਦੇਖੂੰਗੀ ਹੋਰ ਜੇ ਕੋਈ ਹੋਈ ਨਾ ਨਿਗਾਹ 'ਚ ਮੈਂ ਜ਼ਰੂਰ ਕਰਾਉਂਗੀ।
ਮੈਂ ਤਾਂ ਕਈ ਦਿਨਾਂ ਦਾ ਹੀ ਆਉਣਾ ਸੀ ਤੇਰੇ ਕੋਲੇ, ਮੈਂ ਤਾਂ ਆਖਿਆ ਮੈਂ ਕਿਹਾ ਉਹਨੂੰ ਆਖ ਕੇ ਹਾਂ, ਇਕੱਠੀਆਂ ਹੋਈਆਂ ਸੀ।
ਹੋਰ ਉਹਦੇ ਆਪਾਂ ਭੋਗ ਤੇ ਇਕੱਠੀਆਂ ਹੋਈਆਂ ਸੀ। ਨਾ ਨਾ, ਕੋਈ ਨੀ, ਮੈਂ ਕਰਾਉਂਗੀ।
ਤੇ ਮੈਂ ਕਿਹਾ, ਹਾਂ।
ਤੇ ਆ ਮੈਨੂੰ ਲੱਗਦਾ ਆ ਗਿਆ ਸੁਖਜੀਤ ਵੀ, ਮੈਂ ਉਹਨੂੰ ਵੀ ਚਾਹ ਫੜਾ ਦਿਆਂ ਤੇ ਚਾਹ ਪੀ ਕੇ ਜਾਈਂ, ਕੋਈ ਨੀ ਕਰਾਉਂਗੀ, ਟੈਨਸ਼ਨ ਨਾ ਲੈ।
ਚੰਗਾ ਭਾਲ ਲਈ ਕੋਈ ਚੰਗੀ ਕੁੜੀ ਹੋਵੇ ਸਿਆਣੀ।
ਕੋਈ ਨੀ, ਕੋਈ ਨੀ। ਕੋਈ ਨੀ, ਭਾਲੂੰਗੀ।
ਹਾਂ, ਹੁਣ ਤਾਂ ਕੁੜੀਆਂ ਵੀ ਦਸਦੀ ਕੁੜੀਆਂ ਦੀ ਵੀ ਹੈ ਨੀ।
ਨਾ ਨਾ, ਕੋਈ ਨੀ, ਮੈਂ ਭਾਲੂੰਗੀ, ਚਾਹ ਪੀ ਕੇ ਜਾਈਂ ਹੁਣ।
ਲੈ ਦੇਖ ਲੈ, ਇਹਨਾਂ ਤੀਵੀਆਂ ਦਾ ਤਾਂ ਜਮਾ ਸਰਿਆ ਹੀ ਪਿਆ ਐ। ਸਾਈਆਂ ਵਧਾਈਆਂ ਮੇਰੇ ਨਾਲ ਲਾ ਕੇ ਹੁਣ ਵੀਰਪਾਲ ਦੇ ਭਰਾ ਨੂੰ ਰਿਸ਼ਤਾ ਕਰਾਉਂਦੀ ਐ, ਹੈਂ, ਉਧਰ ਸਾਰਾ ਕੁਝ ਕਰੀ ਬੈਠੀ ਐ ਤੇ ਲਾਰੇ ਮੈਨੂੰ ਲਾਈ ਜਾਂਦੀ ਐ। ਕੋਈ ਨੀ, ਮੈਂ ਵੀ ਨੀ ਹੋਣ ਦਿੰਦੀ ਵੀਰਪਾਲ ਦੇ ਭਰਾ ਨੂੰ ਰਿਸ਼ਤਾ, ਮੈਂ ਵੀ ਪਾਉਣੀ ਆ ਕੋਈ ਨਾ ਕੋਈ ਅੱਗ ਇਹਨਾਂ ਦੇ।
ਲੈ ਤਾਈ ਨੀ, ਜੇ ਤਾਂ ਮੈਂ ਚਾਹ ਦਾ ਨਾਂ ਨੀ ਲੈਂਦੀ ਸੀ ਤਾਂ ਵੀ ਮਰਦੀ ਸੀ, ਘਰੇ ਆਈ ਸੀ ਵੀ ਇਹ ਤੈਨੂੰ ਕੇਰਾਂ ਕਹੇ ਤਾਂ ਜੇ ਹੋਣਾ ਹੋਇਆ ਮੈਂ ਉਹ ਕਰਾ ਦਿੰਦੀ। ਸੰਨੀ ਨੂੰ ਕਵੇਲਾ ਕਰਕੇ ਧਰਤਾ ਇੰਨਾ ਮੇਰੇ ਵੀ, ਮੇਰੇ ਤਾਂ ਇੰਨੇ ਕੰਮ ਪਏ ਨੇ ਦੱਸ। ਆ ਗਈ ਸਾਕ ਕਰਾ ਦਿਓ, ਕਿਹਦੇ ਇੰਨੀਆਂ ਵਾਧੂ ਨੇ, ਕਿਹਦਾ ਕਰਾ ਦਿਆਂ ਮੈਂ? ਹੈਂ, ਜਮਾ ਸਰਿਆ ਹੀ ਪਿਆ ਇਹਨਾਂ ਦਾ ਉਦੋਂ। ਭਾਂਡੇ ਇੱਥੇ ਧਰ ਜਾਂਦੇ ਨੇ ਵਿੱਚ।
ਨੀ ਕੁੜੇ ਸਰਬਜੀਤ, ਕੀ ਹੋ ਗਿਆ? ਕਾਹਤੋਂ ਬੜਬੜ ਜਿਹਾ ਕਰੀ ਜਾਨੀ ਐ?
ਨੀ ਭੈਣੇ ਪੁੱਛ ਨਾ, ਮੈਨੂੰ ਤਾਂ ਨਾ ਆਹ ਤਾਈ ਨੂੰ ਮੈਂ ਤਾਂ ਜ਼ਬਾਨ ਕੀ ਹਿਲਾਤੀ ਨੀ, ਮੇਰੀ ਗੱਲ ਸੁਣ।
ਹਾਂ।
ਮੈਂ ਤਾਂ ਇਹਨੂੰ ਜ਼ਬਾਨ ਕੀ ਹਿਲਾਤੀ, ਆ ਗਈ ਅੱਜ।
ਨੀ ਮੈਨੂੰ ਵੀ ਟੱਕਰੀ ਸੀ ਭੈਣੇ।
ਆ ਹੁਣੀ ਗਈ ਹੈ, ਮੈਂ ਤਾਂ ਸੰਨੀ ਨੂੰ ਕਵੇਲਾ ਕਰਾਤਾ ਇੰਨਾ।
ਅੱਛਾ, ਮੈਨੂੰ ਵੀ ਟੱਕਰੀ ਸੀ, ਮੈਨੂੰ ਕਹਿੰਦੀ
ਮੈਂ ਤਾਂ ਕੋਈ ਹੋਰ ਤਾਂ ਬਹਾਨਾ ਨਾ ਥਾ, ਮੈਂ ਤਾਂ ਐਂ ਕਹਿਤਾ, ਮੈਂ ਕਿਹਾ ਕੁੜੀ ਦੇ ਮੁੰਡਾ ਨਹੀਂ ਪਸੰਦ।
ਅੱਛਾ, ਜਦੋਂ ਮੈਂ ਕਿਹਾ, ਕਹਿੰਦੀ ਤੂੰ ਕਿਵੇਂ ਚੱਲੀ? ਮੈਂ ਕਹਣਾ ਵੀ ਮੇਰੀ ਆਹ ਕੀ ਕਹਿੰਦੇ ਹੁੰਦੇ ਆ, ਨੀ ਕੀ ਮੱਚੜਾ, ਮੇਰੇ ਤਾਂ ਦਿਮਾਗ ਚੋਂ ਹੀ ਨਿਕਲ ਗਿਆ। ਭਰਾ ਨੂੰ ਰਿਸ਼ਤਾ। ਮੈਂ ਕਿਹਾ ਤਾਈ ਮੇਰੇ ਭਰਾ ਨੂੰ ਰਿਸ਼ਤਾ ਕਰਾਉਂਦੀ ਆ, ਉਹ ਆਵਦੀ ਭਤੀਜੀ ਹਾਂ, ਲੈ ਕੁੜੇ ਕਹਿੰਦੀ ਸਾਈਆਂ ਕਿਤੇ ਹੋਰ ਵਧਾਈਆਂ ਕਿਤੇ ਹੋਰ, ਆ ਕੇ ਮੈਨੂੰ ਲਾਰੇ ਲਾ ਕੇ ਅਖੇ ਰਿਸ਼ਤੇ ਹੁਣ ਤੇਰੇ ਭਰਾ ਨੂੰ ਕਰਵਾਉਂਦੀ ਫਿਰਦੀ ਆ।
ਤੇ ਤਾਂ ਜਮੀ ਮੱਚ ਗਈ ਉਹ।
ਉਹ ਤਾਂ ਕੋਲੇ ਹੋ ਗਈ ਮੱਚ ਕੇ ਕੁੜੇ। ਮੈਂ ਕਿਹਾ ਹੁਣ ਤਾਂ ਕੱਲ ਨੂੰ ਸਗਨ ਪਾਉਣ ਜਾਣਾ।
ਇੱਥੋਂ ਵੀ ਐਂ ਹੋ ਕੇ ਗਈ ਐ, ਮੇਰੇ ਨਾਲ ਕੰਮ ਨੂੰ ਇੰਨਾ ਕਵੇਲਾ ਕਰਾਤਾ। ਹੈਂ, ਮੈਨੂੰ ਆਂਹਦੀ ਸਾਂਗਾ, ਮੈਂ ਤਾਂ ਸਾਂਗਾ ਵੀ ਮੈਂ ਜੇ ਤੈਨੂੰ ਕੇਰਾਂ ਕਹੀ ਤਾਂ ਚੱਲ ਫੇਰ ਕੀ ਹੋ ਗਿਆ ਜੇ ਮੈਂ ਕਹੀ ਤਾਂ।
ਚੱਲ ਆਪਾਂ ਕਹਿ ਹੀ ਦਿੰਦੇ ਆ ਹੁਣ, ਜਦੋਂ ਆਪਾਂ ਨੂੰ ਅਗਲਾ ਕਹਿ ਦੂਗਾ ਭਾਈ ਚੱਲ ਤੂੰ ਉਹ ਤਾਂ ਛੱਡ, ਮੈਂ ਤੈਨੂੰ ਐਂ ਦੱਸਦੀ ਆ, ਬਾਕੀ ਤਾਂ ਸਾਰੀ ਗੱਲਬਾਤ ਹੋ ਗਈ ਕਲੀਅਰ। ਹੁਣ ਐਂ ਦੱਸ ਵੀ ਕੱਲ ਨੂੰ ਬੁੱਧਵਾਰ ਆ, ਅੱਜ ਕੱਲ ਨੂੰ ਬਰੀ ਲਿਆ, ਫਿਰ ਸਗਨ ਸ਼ੁੱਕਰਵਾਰ ਦਾ ਪਾ ਦਈਏ, ਵੀਰਵਾਰ ਨੂੰ ਪਾ ਦਈਏ?
ਕੱਲ ਨੂੰ ਤਾਂ ਫਿਰ ਆਪਾਂ ਬਰੀ ਲਿਆਉਣੀ ਆ। ਨਾ, ਸ਼ੁੱਕਰਵਾਰ ਨੂੰ ਰੱਖ।
ਫਿਰ ਬਸ ਸ਼ੁੱਕਰਵਾਰ ਦਾ। ਕੱਲ ਨੂੰ ਹੁਣ ਭਾਈ ਟਾਈਮ ਨਾਲ ਆਪਦਾ ਕੰਮ ਨਿਬੇੜ ਲਈਂ, ਟਾਈਮ ਨਾਲ ਜਾ ਕੇ ਤੇ ਜਿਹੜੇ ਕੁੜੀ ਦੇ ਸੂਟ ਲਿਆਉਣੇ ਆ ਭਾਈ ਆਪਦੀ ਪਸੰਦ ਦੇ ਲਿਆਈਂ, ਜਾ ਕੇ ਜਿਹੇ ਜਿਹੇ ਲਿਆਉਣੇ ਆ ਹਨਾ। ਇਧਰੋਂ ਮੈਂ ਚੱਲ ਵੜੂ, ਉਧਰੋਂ ਤੂੰ, ਆਪਾਂ ਗੱਡੀ ਤੇ ਚੱਲ ਵੜਾਂਗੇ।
ਹਾਂ, ਬਸ ਕੋਈ ਨੀ, ਕੱਲ ਨੂੰ ਆਪਾਂ ਸੰਦੇਹੀ ਵਗ ਜਾਂਗੇ।
ਹੋਰ ਸੰਦੇਹੀ ਜਾ ਕੇ ਨਿਬੇੜ ਲਿਆਵਾਂਗੇ, ਤੈਨੂੰ ਪਤਾ
ਸਮਾਂ ਦੀ ਮੈਨੂੰ ਵੀ ਆਇਆ, ਮੈਂ ਵੀ ਐਵੇਂ ਨੋ ਟੈਨਸ਼ਨ ਹੋਵਾਂ ਸਗਨ ਪੈ ਜੇ ਤਾਂ।
ਹੋਰ ਕੀ ਆ, ਨਾਲੇ ਦਿਨ ਵੀ ਤਾਂ ਬਾਹਲੇ ਛੋਟੇ ਆ। ਹੁਣ ਤੈਨੂੰ ਪਤਾ ਸਵੇਰੇ 9-10 ਤਾਂ ਊਂ ਹੀ ਜਾਂਦੀਆਂ ਨੇ।
ਜਦੋਂ ਕੋਲਾ ਹੀ ਪੱਟ ਕੇ ਖਾ ਗਈ, ਮੈਂ ਹਾਂ ਕਾਹਦੀ ਕਹਿਤੀ।
ਹਾਂ ਚੱਲ ਕੋਈ ਗੱਲ ਨਹੀਂ, ਐਵੇਂ ਆਪਣੇ ਤੇ ਤਾਂ ਹੁਣ ਔਖੀ ਹੋਈ ਫਿਰਦੀ ਆ, ਆਈ ਨਹੀਂ ਪਤਾ ਹੁਣ ਕੀ ਬੋਲੂਗੀ ਕੀ ਨਾ ਬੋਲੂ, ਮੇਰੇ ਨਾਲ ਵੀ ਉਹ ਨਹੀਂ ਬੋਲੂਗੀ, ਐਡਾ ਮੂੰਹ ਸਜਾ ਕੇ ਬੈਠ ਗਈ।
ਇਹਦਾ ਤਾਂ ਮੇਰੀ ਗੱਲ ਸੁਣ, ਮੈਨੂੰ ਪਤਾ ਸੁਭਾਅ ਦਾ, ਇਹ ਤਾਂ ਲਾਉਂਗਾ ਵਜਾਉਂਗਾ ਵੀ ਵਾਲੀਆਂ ਲਾਉਂਦੀ ਆ ਭੈਣ ਬਣ ਕੇ, ਉਹ ਨਾ ਹੋਵੇ ਕਿਤੇ ਆਪਣਾ ਫਰਕ ਪਵਾ ਦੇ।
ਲੈ ਮੇਰੀ ਗੱਲ ਤਾਂ ਸੁਣ, ਮੇਰੀ ਗੱਲ ਤਾਂ ਸੁਣ, ਲਾਈਆਂ ਵਧਾਈਆਂ ਲਾਉਂਦੇ ਲਾਈ ਜਾਵੇ, ਆਪਾਂ ਕੀ ਲੈਣਾ।
ਇਹਦੀਆਂ ਸੁਣੀ ਨਾ, ਇਹਦੀਆਂ ਗੱਲਾਂ 'ਚ ਨਾ ਆਈ।
ਮੇਰੀ ਗੱਲ ਸੁਣ, ਹੁਣ ਪਹਿਲਾਂ ਤਾਂ ਆਪਾਂ ਹੈਗੀਆਂ ਸੀ ਸਹੇਲੀਆਂ ਗਵਾਂਢਣਾ ਹੈ, ਹੁਣ ਤਾਂ ਆਪਣਾ ਗਵਾਂਢ ਮਤਲਬ ਰਿਸ਼ਤੇਦਾਰੀ 'ਚ ਬਦਲ ਜਾਊਗਾ ਸੌਖਾ ਨਹੀਂ। ਹੁਣ ਤਾਂ ਆਪਾਂ ਲਾ ਇੱਕ ਮੰਨ ਲਾ ਵੀ ਤੂੰ ਲਾ ਕੇ ਰੱਖਣੀ ਆ, ਕਿਸੇ ਦੇ ਕਹਿਣ ਤੇ ਕੋਈ ਗੱਲ ਨਹੀਂ ਕਰਨੀ, ਕਹਿੰਦੀ ਆ ਕੋਈ ਕਹੀ ਜਾਵੇ, ਇੱਕ ਕੰਨ ਪਾਓ ਤੇ ਦੂਜੇ ਕੰਨ ਕੱਢ ਦਿਓ।
ਹਾਂ, ਉਹ ਹੁਣ ਤੂੰ ਨਾ ਉਹਦੀਆਂ ਗੱਲਾਂ ਚ ਆਈ, ਮੈਂ ਨਹੀਂ ਆਉਂਦੀ, ਮੈਨੂੰ ਤਾਂ ਉਹਦੇ ਸੁਭਾਅ ਦਾ ਪਤਾ ਹੈ।
ਲੈ ਮੈਂ ਕਾਹਤੋਂ ਹੋਊਂਗੀ ਕਮਲੀ ਆ। ਹਾਂ ਚੱਲ ਕੋਈ ਨਾ, ਨੀ ਮੈਂ ਤਾਂ ਹੀ ਆਈ ਸੀ ਪੁੱਛਣ, ਹੁਣ ਤਾਂ ਮੈਂ ਫੋਨ ਵੀ ਲਾ ਲੈਂਦੀ, ਫੋਨ ਤੂੰ ਚੱਕਿਆ ਨੀ, ਫੋਨ ਤਾਂ ਚੱਕ ਲਿਆ ਕਰ, ਮਚਾ ਲਿਆ ਕਰ।
ਹਾਂ, ਹੁਣ ਮੈਂ ਕੀ ਕਰਾਂ, ਉਹ ਕਦੋਂ ਦੀ ਆਈ ਬੈਠੀ ਸੀ, ਮੈਂ ਆਖਿਆ ਸੰਨੀ ਨੂੰ ਕਵੇਲਾ ਹੋ ਗਿਆ, ਮੈਂ ਕਿਹਾ ਮੈਂ ਸੰਨੀ ਪਾ ਦਿਆਂ ਚੱਲ।
ਅੱਛਾ ਚੱਲ ਕੋਈ ਨਾ, ਚੱਲ ਚੰਗਾ ਕੁੜੇ, ਮੈਂ ਵੀ ਤਾਂ ਜਾਣੀ ਆ, ਮੈਨੂੰ ਵੀ ਹੋਰ ਕੰਮ ਬਥੇਰੇ ਆ।
ਹਾਂ ਚੱਲ ਕੋਈ ਨੀ, ਫਿਰ ਆਪਾਂ ਤੜਕੇ ਸੰਦਿਆ ਬਾਗ ਚੱਲਾਂਗੇ।
ਹਾਂ ਚੰਗਾ ਚੰਗਾ।
ਆਹੋ।
ਪਤਾ ਨਹੀਂ ਯਾਰ ਕਿੱਧਰ ਗਈ ਵੀਰਪਾਲ, ਮੈਂ ਤਾਂ ਆਪ ਚਾਹ ਦੀ ਘੁੱਟ ਪੀ ਕੇ ਖੇਤ ਜਾਣਾ ਸੀ। ਫੋਨ ਕਰਾਂ ਕਿ ਕਿਵੇਂ ਕਰਾਂ? ਚੱਲ ਆਉਂਦੀ ਹੋਊਗੀ, ਸਰਬਜੀਤ ਕੋਲੇ ਗਈ ਸੀ। ਕਿੱਧਰ ਗਈ ਸੀ ਵੀਰਪਾਲ?
ਉਹ ਮੈਂ ਕਿੱਧਰ ਜਾਣਾ ਸੀ, ਉਹ ਮੈਂ ਤਾਂ ਸਰਬਜੀਤ ਕੋਲੇ ਗਈ ਸੀ, ਤੁਹਾਨੂੰ ਤਾਂ ਪਤਾ ਹੀ ਹੈਗਾ ਮਾੜਾ ਮੋਟਾ ਰਿਸ਼ਤੇ ਜਿਹੇ ਦੀ ਗੱਲ ਚੱਲੀ ਜਾਂਦੀ ਸੀ, ਉਹ ਤਾਂ ਸਾਰੀ ਗੱਲ ਹੋ ਗਈ ਪੱਕੀ।
ਹੂੰ। ਕਿ ਅੱਛਾ, ਹਾਂ ਹਾਂ ਹਾਂ। ਹੂੰ।
ਤੇ ਹੁਣ ਆਪਾਂ ਕੱਲ ਨੂੰ ਜਾਣਾ ਬਾਜ਼ਾਰ, ਕੱਪੜੇ ਲੀੜੇ ਲਿਆਉਣੇ ਆਂਗੇ, ਪਰਸੋਂ ਨੂੰ ਵੀਰਵਾਰ ਆ ਤੇ ਸ਼ੁੱਕਰਵਾਰ ਨੂੰ ਸ਼ਗਨ ਪਾ ਕੇ ਆਵਾਂਗੇ।
ਠੀਕ ਆ, ਚੱਲ ਫਿਰ ਚਾਹ ਬਣਾ ਦਿਓ, ਫਿਰ ਮੈਂ ਖੇਤ ਨੂੰ ਜਾਣਾ।
ਹਾਂ ਹਾਂ ਕੋਈ ਗੱਲ ਨਹੀਂ, ਮੈਂ ਤਾਂ ਚਾਹ ਬਣਾ ਦਿੰਨੀ ਆ। ਹੁਣ ਕੱਲ ਨੂੰ ਕਿਤੇ ਇਹ ਨਾ ਹੋਵੇ ਕਿਸੇ ਨੂੰ ਹੋਰ ਸਾਈਆਂ ਵਧਾਈਆਂ ਲਾ ਲਿਓ, ਆਪਾਂ ਨੂੰ ਜਾਣਾ ਪਊਗਾ ਬਾਜ਼ਾਰ।
ਕਿੰਨੇ ਵਜੇ ਜਾਣਾ, ਕਿੰਨੇ ਵਜੇ?
ਜਾਵਾਂਗੇ ਤਾਂ ਹੁਣ ਛੋਟੇ ਛੋਟੇ ਤਾਂ ਦੇਣਾ, 9 ਵਜੇ ਵਗ ਜਾਂਗੇ ਰੋਟੀ ਰੂਟੀ ਬਣਾ ਕੇ।
9 ਵਜੇ ਬਾਅਦ ਚੱਲਾਂਗੇ। ਚੱਲ ਤੁਸੀਂ ਚਾਹ ਬਣਾ ਦਿਓ, ਮੈਂ ਨੀਰਾ ਪਾ ਦਿਆਂ ਫਿਰ ਪਸ਼ੂ।
ਹਾਂ ਹਾਂ ਨੀਰਾ ਨੂਰਾ ਪਾ ਦਿਓ, ਆ ਡੰਗਰ ਵੀ ਫਿਰ ਕਿਹੜਾ ਮੱਝ ਨੇ ਮਿਲਣਾਗਾ, ਮੁੜ ਕੇ ਇਹ ਉਦੋਂ ਆਂਗੀ ਨਖਰੇ ਮਾਰਦੀ ਆ।
ਹਾਂ, ਮੈਂ ਨੀਰਾ ਪਾਉਣਾ, ਚਾਹ ਬਣਾ ਦਿਓ ਤੁਸੀਂ।
ਠੀਕ ਆ ਬਣਾਉਣੀ ਆ। ਚੱਲ ਆ ਤਾਂ ਵਧੀਆ ਹੋ ਗਿਆ। ਲੈ ਕੁੜੇ ਮੈਂ ਤਾਂ ਐਂ ਕਹਿੰਦੀ ਸੀ ਸਰਬਜੀਤ ਨੂੰ ਪਾਥੀਆਂ ਪੁੱਛਣਾ ਵੀ ਭੁੱਲ ਗਈ, ਵੀ ਜੇ ਪਾਥੀਆਂ ਪੁੱਛ ਲੈਂਦੀ ਤਾਂ ਵਧੀਆ ਸੀਗਾ। ਹੁਣ ਚੁੱਲ੍ਹੇ ਤੇ ਪਾਣੀ ਪੂਣੀ ਗਰਮ ਕਰਨਾ ਪੈਂਦਾ, ਆ ਗੀਜ਼ਰ ਵੀ ਮੱਚੜਾ ਖਰਾਬ ਹੋਇਆ ਪਿਆ। ਚੱਲ ਐਂ ਕਰਦੀ ਆ, ਫੋਨ ਲਾ ਕੇ ਪੁੱਛਦੀ ਆ ਉਹਨੂੰ ਵੀ ਭਾਈ ਮੈਨੂੰ ਤਾਂ ਪਾਥੀਆਂ ਦੇ ਹੁਣ, ਮੈਨੂੰ ਕਿਹੜਾ ਉਹ ਜਵਾਬ ਦੇ ਦੂਗੀ। ਹੋ ਚੱਲ।
ਲੈ ਇਹਨਾਂ ਨੂੰ ਤਾਂ ਪਾਟਕ ਪਾਵਾਂ, ਮੈਂ ਵੀ ਪਾਥੀਆਂ ਚੱਕ ਕੇ ਲਿਜਾਨੀ ਇਹਨਾਂ ਦੀਆਂ, ਆਪੇ ਲੜਦੀਆਂ ਫਿਰਨਗੀਆਂ ਇਹ ਤੇ ਵੀਰਪਾਲ। ਇਹਨਾਂ ਦੇ ਪਾਠਕ ਪਵਾਵਾਂ, ਉਹ ਕਿੱਧਰੋਂ ਆਉਂਦਾ ਹੈ ਉਹ ਵੀ ਨਾ ਦੱਸ ਦੇ ਵੀ ਪਾਥੀਆਂ ਦੇ ਗਈ ਇਹਨਾਂ ਦੀਆਂ ਚੱਕ ਕੇ।
ਤਾਈ ਨੇ ਪਾਥੀਆਂ ਕੀ ਕਰਨੀਆਂ ਐਸ ਉਮਰੇ, ਤਾਈ ਨੂੰ ਕੀ ਲੋੜ ਪੈਗੀ? ਪੁੱਛੀਆਂ ਹੋਣਗੀਆਂ ਸਰਬਜੀਤ ਨੂੰ ਮੈਨੂੰ ਲੱਗਦਾ।
ਤੁਸੀਂ ਵੀ ਨਾ, ਮੈਂ ਆਖਿਆ ਬੱਠਲ 'ਚ ਮੈਂ ਥੋੜਾ ਜਿਹਾ ਗੋਹਾ ਪਾ ਕੇ ਚੱਕ ਕੇ ਲਿਆਈ, ਮੈਂ ਸੋਥੋਂ ਚਕਾ ਲੂੰ, ਚੱਲ ਕੇਰਾਂ ਦੋ ਬੱਠਲ ਸਿੱਟੇ ਜਾਣਗੇ, ਪਾਥੀਆਂ ਪੱਥਣ ਜਾਂਦੀ ਸੀ ਮੈਂ।
ਹਾਂ। ਅੱਛਾ।
ਹੈਂ, ਉਹ ਪਹਿਲਾਂ ਵੀਰਪਾਲ ਦਾ ਫੋਨ ਆ ਗਿਆ, ਘੰਟਾ ਉਹਨੇ ਨੀ ਕੱਟਿਆ। ਮੇਰੀ ਗੱਲ ਸੁਣੋ, ਫਿਰ ਤੁਸੀਂ ਕਹਦੇ ਨਾ ਕਿ ਨਾ ਬੁੜੀਆਂ ਦਾ ਮਾਜਨਾ ਨਹੀਂ ਹੁੰਦਾ, ਆਪ ਤਾਂ ਉਹ ਨਹੀਂ ਕਰਦੀ ਗੀ, ਸੂਈ ਦੇ ਕੇ ਨਹੀਂ ਬਚਦੀ।
ਹੂੰ। ਹੂੰ।
ਹੁਣ ਅੱਜ ਮੌਜਾਂ ਨਾਲ ਦੇਖ ਕੀ ਆ ਪਾਥੀਆਂ ਕਿਉਂ ਹੁਣ ਲਗਾਤਾਰ ਕਾਇਆ ਦਿਨ ਆਉਂਦੀ ਹੈਗੀ, ਹੋ ਗਿਆ ਆਉਂਦੀ ਨੂੰ।
ਵੀ ਉਹ ਰਿਸ਼ਤੇ ਜੇ ਦੀ ਗੱਲ ਚੱਲਦੀ ਸੀਗੀ, ਪਾਥੀਆਂ ਕੰਨੀ ਜਦੋਂ ਆਉਂਦੀ ਐ ਉਦੋਂ ਵੀ ਪਾਥੀਆਂ ਕੰਨੀ, ਜਦੋਂ ਇੱਧਰ ਨੂੰ ਜਾਂਦੀ ਐ ਉਦੋਂ ਵੀ ਪਾਥੀਆਂ ਕੰਨੀ ਝਾਕ ਲੈਂਦੀ ਐ। ਵੀ ਫਿਰ ਮੈਂ ਤੇਰੀ ਖਾਤਰ ਤਾਂ ਨਹੀਂ ਪਾਈ ਪਾਥੀਆਂ। ਹੁਣ ਅੱਜ ਲੈ ਫੋਨ ਕਰਕੇ ਬੋਲਦੀ, ਸਾਨੂੰ ਨਾ ਗੀਜ਼ਰ ਖਰਾਬ ਹੋ ਗਿਆ, ਮੈਂ ਆ ਸਿੱਟ ਦਿਆਂ ਬੱਠਲ, ਖੜ ਜੋ। ਅਗੇ ਗੀਜ਼ਰ ਖਰਾਬ ਹੋ ਗਿਆ।
ਹਾਂ।
ਮੈਨੂੰ ਟੋਕਰਾ ਕ ਪਾਥੀਆਂ ਹੀ ਦੇ ਦੇ, ਪਾਣੀ ਤੱਤਾ ਕਰਨਾ ਹੈ। ਮੇਰੀ ਗੱਲ ਸੁਣ, ਵੀ ਮੈਂ ਕਿਹੜਾ ਤੇਰੇ ਵਾਸਤੇ ਪੱਥਦੀ ਆਂ?
ਉਹ ਗੋਹੇ ਹੀ ਐ, ਸਿਰ 'ਚ ਮਾਰਨਾ ਹੈ?
ਨਾ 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 ਨਾ, ਪਾਥੀਆਂ ਨਹੀਂ ਮੈਂ ਦੇ ਸਕਦੀ।
ਮੇਰੀ ਗੱਲ ਹੁਣ, ਇੱਕ ਪਾਸੇ ਦਾ ਰਿਸ਼ਤੇ
ਨਾ। ਹੋਈ ਜਾਣ, ਰਿਸ਼ਤਾ ਆਪਦੇ ਥਾਂ।
ਅੱਛਾ।
ਹਾਂ, ਮੈਂ ਪਾਥੀਆਂ ਪੂਥੀਆਂ ਨਹੀਂ ਦਿੰਦੀ, ਪਾਥੀਆਂ ਪੂਥੀਆਂ ਦਾ ਨਾ ਮੈਨੂੰ ਆਖੋ ਵੀ ਉਹਨੂੰ ਦੇ ਦੀ।
ਰਿਸ਼ਤੇ ਨਾਲੋਂ ਤਾਂ ਛੋਟਾ ਹੀ ਹੈ ਨਾ ਗੋਹਾ, ਛੋਟਾ ਕਿ ਵੱਡਾ ਨਹੀਂ?
ਨਾ, ਬੇਸ਼ੱਕ ਛੋਟਾ ਤੇ ਭਾਵੇਂ ਵੱਡਾ ਹੈ, ਪਾਥੀਆਂ, ਭਾਂਡਾ ਤੇ ਪੱਲੀਆਂ ਤਾਂ ਬੁੜੀ ਦੀ ਜਾਨ ਨੇ।
ਆਹ ਚੀਜ਼ਾਂ ਪਿੱਛੇ ਰਿਸ਼ਤਾ ਤੋੜੀ ਜਾਂਦੀ ਇੱਕ ਪਾਸੇ, ਇੱਕ ਪਾਸੇ ਜੋੜੀ ਜਾਂਦੀ ਹੈ।
ਇਹ ਕਾਹਦੇ ਟੁੱਟਦਾ ਤਾਂ ਟੁੱਟ ਜਾ, ਪਾਥੀਆਂ ਪੂਥੀਆਂ ਦੇ ਮੈਂ ਤਾਂ ਦਿਨ ਪੁੱਤ ਦੇ ਨਹੁੰ ਘਸ ਗਏ ਮੇਰੇ ਤਾਂ ਹੱਥਾਂ 'ਚ ਵਿਆਂਗਾਂ ਪੰਗਾਂ ਪੰਗਾਂ ਨੇ।
ਉਹ ਗਾਂ ਮੇਰੀ ਗੱਲ ਸੁਣ।
ਗੋਹਾ ਪਾਥਦੀ ਤੇ ਮੈਂ ਉਹਦੇ ਖਾਤਰ ਪੱਥੀਆਂ ਨੇ।
ਇੱਕ ਤਾਂ ਗਮਾਨ ਮੱਥਾ, ਇੱਕ ਰਿਸ਼ਤੇ ਖਾਤਰ ਫਿਰ ਉਧਰ ਉਧਰ ਹੀ ਹਨਾ, ਤੇ ਅਗਲਾ ਆਖੂਗਾ ਗੋਹੇ ਪਿੱਛੇ ਜਵਾਬ ਦਿੱਤਾ।
ਤੇ ਫਿਰ ਅੱਛਾ ਮੈਂ ਉਹਨੂੰ ਚੱਕ ਚੱਕ ਠੰਡ ਹੈ ਆ ਗਾਹਾਂ। ਹੁਣ ਮੇਰੀ ਗੱਲ ਸੁਣੋ, ਹੁਣ ਮੱਝਾਂ ਸੂਣਗੀਆਂ, ਕੋਈ ਲੇਟੀ ਦਾਣਾ ਰਿੰਨਣਾ ਹੁੰਦਾ, ਪਾਥੀਆਂ ਚਾਹੀਦੀਆਂ ਨੇ, ਤੂੰ ਹੀ ਪਾਇਆ ਕਰਾਂਗੇ।
ਤੇ ਉਹ ਦੇ ਦੂਗੀ ਉਹ ਪਾਥੀਆਂ?
ਉਹ ਕਿੱਥੋਂ ਦੇ ਦੂਗੀ? ਉਹਨਾਂ ਦਾ ਕੀ ਹੈਗਾ ਦੱਸੀ? ਜੇ ਮੇਰੀ ਗੱਲ ਸੁਣੋ ਤਾਂ ਕੋਈ ਪਸ਼ੂ ਨਹੀਂ ਡੰਗਰ ਨਹੀਂ। ਨਹੀਂ, ਮੇਰੀ ਗੱਲ ਸੁਣੋ ਜੀ, ਆ ਮੂਹਰੇ ਲੋਹੜੀ ਆਉਂਦੀ ਹੈ। ਹੁਣ ਸ਼ਹਿਰਾਂ ਵਾਲੀਆਂ ਤਾਂ ਦੇਖ ਲਾ ਲੋਹੜੀ ਤੇ 5 ਰੁਪਏ ਪਾਥੀ ਦੇ ਦਿੰਦੀਆਂ ਨੇ, ਪਾਥੀਆਂ ਉਦੋਂ ਵੇਚੂੰਗੀ ਮੈਂ ਤਾਂ।
5 ਰੁਪਏ ਕੌਣ ਲੈਂਦਾ ਗੋਹੇ ਨੂੰ?
ਐਵੇਂ ਲੱਗਦਾ ਮੈਂ ਤੈਨੂੰ ਵੇਚ ਕੇ ਦਿਖਾਉਂ, 5 ਰੁਪਏ ਪਾਥੀ ਵਿਕਦੀ ਹੈ।
ਮੇਰੀ ਗੱਲ ਸੁਣ, ਇੱਕ ਪਾਸੇ ਰਿਸ਼ਤਾ ਰੱਖਣਾ ਹੁੰਦਾ, ਇੱਕ ਪਾਸੇ ਤੋੜੀ ਜਾਂਦੀ ਹੈ ਗੋਹੇ ਪਿੱਛੇ।
ਨਹੀਂ ਜੀ, ਮੇਰੀ ਗੱਲ ਸੁਣੋ, ਮੈਂ ਤਾਂ ਪਾਥੀਆਂ ਤਾਂ ਦਿੰਦੀ ਨੀ।
ਕੀ ਗੱਲ ਹੈ? ਉਹਨੂੰ ਕਹੇ ਵੀ ਭਾਈ, ਉਹਨੂੰ ਕਹੇ ਘੱਟ ਲੈ ਜਾ।
ਕਿਤੇ ਕਹੇ ਨਾ ਦੇਈਂ ਬਾਬਾ ਗੁਰੂ ਆਪਣੀ ਲੜਾਈ ਪੈ ਜੇ, ਮੈਂ ਨਹੀਂ ਦਿੰਦੀ ਪਾਥੀਆਂ ਪੂਥੀਆਂ।
ਮੈਂ ਤਾਂ ਨਾ ਸਿਆਪਾ ਇਹਦਾ।
ਹਾਂ, ਬੀਬਾ ਗੁਰੂ ਆਪਦੇ ਘਰੇ ਹੋਊ ਵੱਡੀ, ਮੈਂ ਪਾਥੀਆਂ ਪੂਥੀਆਂ ਨਹੀਂ ਦਿੰਦੀ ਗੀ।
ਤੂੰ ਤਾਂ ਮਾੜਾ ਸੋਚਣਾ 24 ਘੰਟੇ।
ਹਾਂ।
ਮੈਂ ਦੱਸ ਕੀ ਪਾਥੀਆਂ ਨੂੰ ਉਹਨੂੰ ਕਹਿਣਾਗਾ? ਮੈਂ ਤਾਂ ਕਹਿਣਾਗਾ ਵੀ ਮੇਰੇ ਕੋਲੋਂ ਲੈ ਕੇ ਜਾਓ, ਨਾ ਲੈ ਕੇ ਜਾਓ, ਤੂੰ ਪਾਥੀ
ਮੈਂ ਨਹੀਂ ਦਿੰਦੀ। ਕੀ ਹੈ, ਮੈਂ ਵੇਲੇ ਕੁਵੇਲੇ ਮੈਂ ਘਰੇ ਨਾ ਹੋਵਾਂ, ਆ ਜੇ ਮਗਰੋਂ ਤੇ ਉਹ ਨਾ ਹੋਵੇ ਕਿਤੇ ਤੂੰ ਮੈਂ ਕਹਿ ਦੇ ਵੀ ਲੈ ਜਾ ਭਾਈ ਕੋਈ ਨੀ। ਪਾਥੀ ਪੂਥੀ ਜੇ ਮੇਰੀ ਇੱਕ ਵੀ ਪਾਥੀ ਚੱਕੀ ਗਈ ਨਾ, ਮੈਂ ਤੇ ਬਾੜੇ 'ਚ ਫੜ ਕੇ ਸਿੱਟ ਲੂੰਗੀ।
ਲੈ, ਤੂੰ ਤਾਂ ਹਟੇ ਹੀ ਨਾ, ਤੂੰ ਤਾਂ ਆਹ ਚੱਕਤਾ, ਮੈਂ ਆਹ ਚੱਕਤਾ, ਆਹ ਗੱਲਾਂ ਕਰਨੀਆਂ।
ਹਾਂ। ਮੇਰੀ ਗੱਲ ਸੁਣੋ ਫੋਟ, ਮੈਂ ਤਾਂ ਨਾ ਪਾਥੀਆਂ ਪਾਥੀਆਂ ਦੇ ਆਲ ਜਹਾਜ਼ ਚ ਨਾ ਮੈਂ ਤਾਂ ਭੁੱਲ ਹੀ ਗਈ ਸੀਗੀ।
ਹਾਂ।
ਉਹ ਜਿਹੜਾ ਆਪਾਂ ਆਹ ਰਿਸ਼ਤੇ ਦੀ ਗੱਲ ਚਲਾਈ ਐ, ਕੱਲ ਨੂੰ ਉਹ ਕਹਿੰਦੀ ਐ ਕੱਪੜੇ ਲੈ ਕੇ ਆਉਣੇ ਆ ਤੇ ਜੁਮੇ ਦਾ ਸ਼ੁੱਕਰਵਾਰ ਦਾ ਸਗਨ ਐ।
ਹਾਂ, ਤੇ ਫਿਰ ਲਿਆ ਆਵਾਂਗੇ।
ਤੇ ਹੁਣ ਕਿਤੇ ਉਹ ਨਾ ਹੋਰ ਨਾ ਇੱਧਰ ਹੁਣ ਨਿਕਲ ਜੀ, ਜਾਣਾ ਆਪਾਂ ਕੱਪੜੇ ਲੈਣ।
ਯਾਰ ਮੈਨੂੰ ਤਾਂ ਤੁਹਾਡਾ ਨਾ ਇਹ ਨਹੀਂ ਪਤਾ ਲੱਗਦਾ, ਇੱਕ ਪਾਸੇ ਤੋਂ ਨਾ ਲੜੀ ਜਾਂਦੀ, ਇੱਕ ਪਾਸੇ ਰਿਸ਼ਤਿਆਂ ਨਾਲ ਕੱਪੜੇ ਲੈਣ ਜਾਣਾ।
ਲੜੀ ਨਹੀਂ, ਮੈਂ ਤਾਂ ਤੁਹਾਨੂੰ ਇਹ ਕਿਹਾ ਵੀ ਮੇਰੀ ਗੱਲ ਸੁਣੋ, ਪਾਥੀਆਂ ਪੁੱਛਦੀ ਐ।
ਗੋਹੇ ਪਿੱਛੇ ਜਵਾਬ। ਆਂਢ ਗੁਆਂਢ ਚ ਨਾ ਇਹੋ ਜਿਹੀਆਂ ਗੱਲਾਂ ਦਾ ਜਵਾਬ ਨਹੀਂ ਦੇਈਦਾ ਹੁੰਦਾ।
ਹਾਂ।
ਲੋੜਾਂ ਇਹ ਨਹੀਂ ਪਤਾ ਆਪ ਨੂੰ ਕਦੋਂ ਪੈ ਜਾਣ।
ਰਿਸ਼ਤੇਦਾਰਾਂ ਨੂੰ, ਭਰਾਵਾਂ ਨਾਲੋਂ, ਚਾਚੇ ਤਾਇਆਂ ਨੂੰ, ਕੰਧ ਜਿਹੜਾ ਗਵਾਂਢ ਹੁੰਦਾ ਨਾ, ਸਾਰਿਆਂ ਨੂੰ ਤਕੜਾ ਹੁੰਦਾ ਉਹ।
ਤਕੜਾ ਤਾਂ ਹੁੰਦਾ ਹੈ, ਫਿਰ ਮੈਂ ਵੀ ਕੀ ਕਰਾਂ, ਮੇਰੀ ਵੀ ਮਜਬੂਰੀ ਹੈ, ਪਾਥੀਆਂ ਨਹੀਂ ਮੈਂ ਦੇ ਸਕਦੀ।
ਪਾਥੀਆਂ ਦੀ ਇੱਕ ਜਾਨ ਹੈ।
ਹਾਂ।
ਨਾਲ ਲੈ ਕੇ ਮਰ ਜਾਏਗੀ?
ਨਾਲ ਲੈ ਕੇ ਤਾਂ ਨਹੀਂ ਮਰਦੀ। ਮੇਰੀ ਗੱਲ ਸੁਣੋ, ਹੁਣ ਆਹ ਖੋਆ ਕੱਢਾਂਗੇ ਤਾਂ ਪਾਥੀਆਂ ਚਾਹੀਦੀਆਂ ਨੇ, ਹੈਂ? ਜੇ ਕੋਈ ਸੇਕਣਾ ਤਾਂ ਪਾਥੀਆਂ ਚਾਹੀਦੀਆਂ ਨੇ।
ਓਏ ਫਿਰ ਮੇਰੀ ਗੱਲ ਸੁਣ।
ਜੇ ਕੋਈ ਸੂ ਪਿਆ ਤਾਂ ਧੂਈ ਪਾਉਣੀ ਹੈ, ਹੈਂ?
ਹਾਂ।
ਪਾਥੀਆਂ ਦੀ ਥਾਂ ਥਾਂ ਲੋੜ ਹੈ।
ਫਿਰ ਜੇ ਉਹਨਾਂ ਦੇ ਪਸ਼ੂ ਹੈ ਨਹੀਂ ਤੇ ਕੋਈ ਲੱਕੜ ਪਈ ਹੋਊ, ਅਗਲਾ ਦੇ ਹੀ ਦਿੰਦਾ ਹੈ।
ਧਾਰੀ ਸੁਧਾਰੀ ਚੀਜ਼ ਤਾਂ ਹੁੰਦੀ ਹੈ ਵੀ ਭਾਈ ਚੱਲ ਮੈਂ ਉਹਨੂੰ ਅੱਜ ਟੋਕਰਾ ਦੇ ਦੇਣੀ, ਕੱਲ ਨੂੰ ਉਹ ਟੋਕਰਾ ਮੈਨੂੰ ਪੱਥ ਕੇ ਦੇ ਜੂਗੀ। ਉਹ ਕਿੱਥੋਂ ਦੇ ਦੂਗੀ ਮੈਨੂੰ?
ਤੇ ਉਹਨਾਂ ਕੋਲੇ ਕੋਈ ਜ਼ਮੀਨ ਹੈ ਨਹੀਂ? ਕੋਈ ਲੱਕੜ ਪਈ ਹੋਊਗੀ।
ਪਾਥੀਆਂ ਤਾਂ ਜੇ ਪਸ਼ੂ ਰੱਖੂਗੀ ਫੇਰ ਹੀ ਬਣਨਗੀਆਂ ਨਾ।
ਉਹ ਲੱਕੜ ਦੇ ਦੂ ਫਿਰ।
ਰੱਖਦੀ ਨਹੀਂ।
ਉਹਨੂੰ ਕਹਿੰਦੀ ਲੱਕੜ ਦੇ ਦੇ ਭੈਣੇ, ਮੈਂ ਤਾਂ ਕੋਈ ਇੱਧਰ ਲਾਉਣੀ ਹੈ।
ਗੈਸ ਤੇ ਪਕਾਉਂਦੀ ਆ, ਗੈਸ ਤੇ ਪਕਾਉਂਦੀ ਆ ਉਹ।
ਅੱਛਾ।
ਹਾਂ।
ਐਡੀ ਮਾੜੀ ਨੀ ਗੀ, ਪਕਾਉਂਦੀ ਹੈ।
ਲੈ ਕੁੜੇ ਸਰਬਜੀਤ, ਕੀ ਹੋ ਗਿਆ?
ਕੁਛ ਨਹੀਂ, ਮੈਂ ਤਾਂ ਐਂ ਆਖੀ ਜਾਂਦੀ ਸੀ, ਮੈਂ ਕਿਹਾ ਬਾਹਰ ਨੂੰ ਨਾ ਵਗ ਜੀਂ, ਮੈਂ ਕਿਹਾ ਆਪਾਂ ਜਾਣਾ ਕੱਪੜੇ ਲੈਣ।
ਨਹੀਂ ਬਸ ਮੈਨੂੰ ਪਤਾ ਹੀ ਹੈ, ਰਹਿਣ ਦੇ, ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ। ਮੈਂ ਵੀ ਆਈ ਜਾਂਦੀ ਸੀ ਗਲੀ 'ਚ, ਹੋ ਤੱਕ ਸੁਣਦੀ ਆ ਬੋਲਦੀ ਮੈਨੂੰ।
ਸਪੀਕਰ ਤਾਂ ਐਡਾ ਹੈ ਬਾਈ।
ਸੁਣ ਲਈਆਂ।
ਹੁਣ ਲੁਕੋ ਰੱਖਦੀ ਹੈ ਬਾਈ।
ਹੁਣ ਫਿਰ ਮੇਰੀ ਗੱਲ ਸੁਣ।
ਸੁਣੋ ਵੀਰ ਜੀ। ਦੇਖ ਕਿੱਡੀ ਕੁ ਵੱਡੀ ਗੱਲ ਸੀ ਪਾਥੀ।
ਮੈਂ ਕੁਛ ਵੀ ਨਹੀਂ ਕਹਿੰਦਾ ਵੀ ਗੋਹੇ ਹੀ ਹੈ।
ਹਾਂ, ਲੈ ਮੈਂ ਤਾਂ ਐ ਧਾਰਾ ਹੀ ਮੰਗਿਆ ਸੀ।
ਭੈਣੇ, ਇਹ ਤਾਂ ਤੈਨੂੰ ਵੀ ਐ ਆਉਣਾ ਚਾਹੀਦਾ ਹੈ ਵੀ ਮੈਂ ਵੀ ਇੰਨੇ ਠੰਡੇ ਗੋਹੇ 'ਚ ਹੱਥ ਮਾਰਦੀ ਐ।
ਲੈ ਕੁੜੇ, ਦੇਖ ਲੈ, ਲੈ ਕਿਵੇਂ ਕਰੀ ਜਾਂਦੀ ਆ ਬਾਈ, ਇੱਕ ਟੋਕਰਾ ਮੰਗਿਆ, ਤੂੰ ਉਹੀ ਗੱਲਾਂ।
ਪਤਾ ਨਹੀਂ ਮਾਂ ਨਾ ਕਹੇ ਜਾਏ।
ਮੇਰੀ ਗੱਲ ਸੁਣ ਐ ਕਰ।
ਇੱਕ ਪਾਸੇ ਤਾਂ ਮੇਰੀ ਗੱਲ ਸੁਣ ਭੈਣੇ, ਇੱਕ ਪਾਸੇ ਤਾਂ ਤੂੰ ਰਿਸ਼ਤੇ ਜੋੜੀ ਜਾਂਦੀ ਆ, ਇੱਕ ਪਾਸੇ ਮੈਨੂੰ ਪਾਥੀਆਂ ਤੋਂ ਜਵਾਬ
ਤੂੰ ਮੇਰੀ ਗੱਲ ਸੁਣ, ਮੈਂ ਤਾਂ ਇੰਨਾ ਮੈਂ ਕਰ ਸਕਦੀ ਆ। ਚੱਲ ਜੇ ਤੂੰ ਐ ਕਹੀ ਨਹੀਂ, ਇਹ ਵੀ ਕਹਿੰਦਾ ਵੀ ਗਵਾਂਢ ਮੱਥੇ ਜਵਾਬ ਨਹੀਂ ਦੇ ਦਿੰਦਾ। ਤੂੰ ਭਾਈ ਇੱਕ ਬੱਠਲ ਇੱਥੋਂ ਚੱਕ ਲਿਆ ਕਰ ਆਪਦੀਆਂ, ਇੱਥੇ ਅੱਡ ਪੱਥ ਲਿਆ ਕਰ।
ਤੂੰ ਰਹਿਣ ਦੇ, ਮੇਰੀ ਗੱਲ ਸੁਣ, ਸਾਰਿਆਂ ਨਾਲੋਂ ਵਧੀਆ ਨਾ ਤਾਂ ਤੈਨੂੰ ਜਵਾਬ ਦੇਣਾ ਪਵੇ, ਨਾ ਤੇਰੇ ਭਾਈ ਹੱਥ ਖਰਾਬ ਹੋਣ। ਤੂੰ ਮੈਨੂੰ 5 ਰੁਪਏ ਪਾਥੀ ਵਿਕਦੀ ਐ।
ਹਾਂ।
ਲੈ ਤੂੰ 7 ਰੁਪਏ ਲਾ ਲਾ, ਹੋਰ ਦੱਸ।
ਇਹ ਬਣੀ ਗੱਲ।
ਲੈ ਦੇਖ ਲੈ ਵੀਰ ਜੀ।
7 ਰੁਪਏ।
ਮੇਰੀ ਗੱਲ ਸੁਣ ਲੈ ਇੱਕ।
ਸੱਤ ਸੁੱਤ ਤਾਂ ਨਹੀਂ ਬਾਈ ਲਾਉਂਦੇ, ਐਵੇਂ ਮਾਰੀ ਜਾਂਦੀ।
ਨਾ ਨਾ, ਐਵੇਂ ਕਿਵੇਂ? ਪਾਥੀਆਂ ਮੇਰੀਆਂ ਨੇ, ਇਹਦੇ 'ਚ ਤਾਂ ਤੁਹਾਡਾ ਰੋਲ ਨਹੀਂ ਹੈ।
ਤੂੰ ਐਂ ਪੰਜ ਵਿਕਦੀ, ਤੂੰ ਚਾਰ ਕਹਿ ਦੇ ਫਿਰ, ਕੋਈ ਗਵਾਂਢ ਮੱਥਾ ਹੈ।
ਵੀਰ ਜੀ, ਮੇਰੀ ਮੇਰੀ ਗੱਲ ਸੁਣ।
ਇਹਦੇ ਕੋਲ ਬਥੇਰੇ ਨੇ।
ਜਦੋਂ ਕਿਤੇ ਇਹਨੂੰ ਲੋੜ ਪਈ ਨਾ ਫਿਰ ਮੈਂ ਵੀ ਅੜੂੰਗੀ।
ਬਾਈ, ਤੂੰ ਵੀ ਅੜ ਜੀਂ ਬਾਈ। ਹਾਂ,
ਮੈਂ ਤਾਂ ਇਹਨੂੰ ਐ ਕਹਿੰਦੀ ਸੀ ਵੀ ਚੱਲ ਕੋਈ ਨਾ, ਮੇਰੀ ਵੱਡੀ ਭੈਣ ਵਰਗੀ ਆ ਹੈ, ਅਸੀਂ ਤਾਂ ਕਦੇ ਫਰਕ ਨਹੀਂ ਰੱਖਿਆ। ਕੋਈ ਦਾਲ ਸਬਜ਼ੀ ਹੁੰਦੀ ਆ, ਮੈਂ ਤਾਂ ਕਹਿ ਦਿੰਦੀ ਆ, ਲੈ ਸਰਬਜੀਤ ਨੂੰ ਦੇ ਆਉਣੀ ਆ।
ਹਾਂ।
ਤੂੰ ਕੁੜੇ
ਤੂੰ ਵੀ ਭਾਈ ਮੇਰੀ ਗੱਲ ਸੁਣ, ਗਾਂ ਵਾਸਤੇ ਦੇ ਕੇ ਜਾਂਦੀ ਸੀ, ਤੈਨੂੰ ਐ ਸੀ ਮੇਰੇ ਭਰਾ ਨੂੰ ਸਾਕ ਕਰਾਊਗੀ, ਹੋਰ ਤੂੰ ਕੋਈ ਊਂ ਹੀ ਨਹੀਂ ਦੇ ਕੇ ਜਾਂਦੀ ਸੀ ਮੋਹ ਚ ਮੈਨੂੰ।
ਗੋਹੇ
ਲੈ ਸਾਕ ਬਿਨਾ ਰਹਿ ਜੂਗਾ ਜੇ ਤੂੰ ਨਾ ਕਰਾਏਂਗੀ?
ਜੇ ਤੂੰ ਨਹੀਂ ਆਪਦੇ ਭਰਾ ਦਾ ਰਿਸ਼ਤਾ ਕਰਵਾਏਂਗੀ, ਫੇਰ ਕਿਹੜਾ ਮੈਂ ਤੂੰ ਆਪਦੀ ਭਤੀਜੀ ਦਾ ਰਿਸ਼ਤਾ ਨਹੀਂ ਕਰਾਏਂਗੀ, ਫੇਰ ਕਿਹੜਾ ਭਾਈ ਮੇਰੇ ਭਰਾ ਕੀ ਕਹਿੰਦੇ ਨੇ ਕੁਮਾਰਾ ਰਹਿ ਜਾਊਗਾ, ਉਹਨੂੰ ਕਿਹੜਾ ਕੁੜੀਆਂ ਦਾ
ਮੈਂ ਤਾਂ ਕੁੜੇ ਤਾਈ ਕੇ ਵੀ ਨਾ ਕਰਾਇਆ ਉਹਦੇ ਭਤੀਜੇ ਨੂੰ, ਮੈਂ ਆਖਿਆ ਚੱਲ ਕੋਈ ਨਹੀਂ, ਵੀਰਪਾਲ ਮੈਨੂੰ ਨੇੜੇ ਆ। ਹਜੇ ਤਾਂ ਤੂੰ ਵਿਆਹ ਹੋਇਆ ਵੀ ਨਹੀਂ, ਪਹਿਲਾਂ ਹੀ ਤੂੰ
ਪਹਿਲੇ ਹੀ ਤੁਸੀਂ ਤਾਂ ਰੌਲ ਗਧੌਲ ਪਾਈ ਜਾਂਦੇ ਹੋ।
ਹਾਂ।
ਬਦਲੀ ਤਾਂ ਤੂੰ ਆ। ਮੈਂ ਤਾਂ ਤੈਨੂੰ ਆਏਂ ਫੋਨ ਕਰਿਆ ਵੀ ਚੱਲ ਮੈਨੂੰ ਕਿਹੜਾ ਇਹ ਜਵਾਬ ਦਿੰਦੀ ਆ, ਮੈਂ ਤਾਂ ਫੋਨ ਕਰਤਾ। ਹਜੇ ਤਾਂ ਕੁੜੇ ਮੈਂ ਮੰਗਣ ਨਾ ਆ ਗਈ, ਜੇ ਮੈਂ ਆ ਜਾਂਦੀ ਤੂੰ ਤਾਂ ਮੇਰੀ ਲਾਪਾ ਕਰਕੇ ਮੈਨੂੰ ਤਾਂ ਉਹਨੇ ਪੈਰੀਂ ਮੋੜ ਜਾਂਦੀ, ਮੈਂ ਤਾਂ ਉਹੀ ਨੱਕ ਵੱਢੀ ਜਾਂਦੀ। ਆ ਕੀ ਕਹਿੰਦੀਆਂ ਦੂਜੀਆਂ ਪਾਲੋ ਵਰਗੀਆਂ ਵੀ ਕਿਉਂ ਕਹਿੰਦੀ ਸੀ ਸਰਬਜੀਤ, ਸਰਬਜੀਤ, ਲੈ ਆਈ ਹੁਣ ਸਰਬਜੀਤ ਤੋਂ ਗੋਹਾ
ਨਾ ਭੈਣੇ, ਪਾਥੀਆਂ ਤਾਂ ਨਹੀਂ ਮੈਂ ਦੇ ਸਕਦੀ।
ਪਾਥੀਆਂ ਦਾ ਪਤਾ ਨਹੀਂ ਤੂੰ ਬਾਈ ਮੇਰੀ ਗੱਲ, ਕੀ ਕਰਾਉਣਾ ਪਾਥੀਆਂ, ਸਿਲੰਡਰ ਭਰਾ ਲਓ।
ਹਾਂ।
ਉਹ ਪਰ ਬਾਈ ਮੇਰੀ ਗੱਲ ਸੁਣੋ, ਉਹ ਸਾਡਾ ਨਾ ਗੀਜ਼ਰ ਮੱਚੜਾ ਖਰਾਬ ਹੋ ਗਿਆ, ਨਹੀਂ ਤਾਂ ਤੈਨੂੰ ਲੋੜ ਹੀ ਨਹੀਂ
ਓਏ 2 ਮਿੰਟ ਠੀਕ ਠੀਕ ਕਰ ਜੂਗਾ, ਜਦੋਂ ਇਹਦਾ ਮਾਂ ਨਾ ਨਹੀਂ ਨਾ ਉਦੋਂ ਐਂ ਕਰਿਆ ਕਰੋ।
ਚੱਲ
ਜੇ ਮੈਂ ਨਾ ਪਾਸਦੀ ਹੁੰਦੀ ਫੇਰ ਕਿੱਥੋਂ ਲਿਆਉਂਦੀ?
ਭੈਣੇ ਹਾੜੇ ਰੱਬ ਦਾ ਵਾਸਤਾ।
ਐ ਤਾਂ ਇਸ ਤਰ੍ਹਾਂ ਘਰ ਹੀ ਨਾ ਹੁੰਦਾ ਇਹਦੇ ਨਾਲ।
ਮੈਂ ਤਾਂ ਨਾ ਆਪਦਾ ਗੀਜ਼ਰ ਲੋਡ ਕਰਾ ਲਿਆ।
ਹਾਂ, ਕਰਾ ਲਾ।
ਹਾਂ।
ਹੁਣ ਮੈਨੂੰ ਐਂ ਵੀ ਦੱਸ ਦੇ ਵੀ ਕੱਲ ਨੂੰ ਕੱਪੜੇ ਲੈਣ ਜਾਣਾ ਜਾਂ ਨਹੀਂ ਜਾਣਾ, ਉਹ ਵੀ ਨਿਮੇੜ ਦੇ, ਕਿਤੇ ਮੁੜ ਕੇ ਤੜਕੇ ਨੂੰ ਆਉਂਦੀ ਨੂੰ ਮੈਨੂੰ।
ਨਹੀਂ, ਉਹ ਤਾਂ ਬਾਈ ਜਾਵਾਂਗੇ, ਤਾਂ ਮਾਰੀ ਜਾਂਦੀ ਐ, ਐ ਸਿਰੇ ਥੋੜੂ ਜਾਈਦਾ ਹੁੰਦਾ, ਜਾਵਾਂਗੇ, ਕੋਈ ਗੱਲ ਨਹੀਂ ਬਾਈ, ਐਵੇਂ ਨਹੀਂ ਕਰੀਦਾ ਹੁੰਦਾ ਐ।